ਮੌੜ ਮੰਡੀ ਵਿੱਚ ਚੱਲ ਰਹੀ ਸੀਵਰ ਦੀ ਸਮੱਸਿਆ, ਲੋਕਾਂ ਨੂੰ ਲੰਘਣਾ ਟੱਪਣਾ ਹੋਇਆ ਮੁਸ਼ਕਲ। ਇੱਕ ਵਿਅਕਤੀ ਬੈਠਾ ਭੁੱਖ ਹੜਤਾਲ ਤੇ ਅਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਾਈ ਗਈ ਇਹਨਾਂ ਵੱਲੋਂ ਪਟੀਸ਼ਨ। ਦੇਖ ਲਓ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਮੌੜ ਮੰਡੀ ਦੀਆਂ, ਜਿੱਥੇ ਨਰਕ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਮੌੜ ਦੇ ਵਾਸੀ ਅਤੇ ਇੱਥੇ ਸੀਵਰ ਦੀ ਸਮੱਸਿਆ ਲੰਬੇ ਸਮੇਂ ਤੋਂ ਚੱਲ ਰਹੀ ਹੈ। ਜਦ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਇਹਨਾਂ ਦੀ ਗੱਲਬਾਤ ਨਹੀਂ ਸੁਣੀ ਗਈ ਤਾਂ ਇੱਕ ਵਿਅਕਤੀ ਵੱਲੋਂ ਇਸ ਮਾਮਲੇ ਨੂੰ ਲੈ ਕੇ ਭੁੱਖ ਹੜਤਾਲ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਹਨਾਂ ਵੱਲੋਂ ਮਾਨਯੋਗ ਹਾਈ ਹਾਈ ਕੋਰਟ ਦੇ ਵਿੱਚ ਇੱਕ ਯਾਚਕਾ ਦਾਇਰ ਕੀਤੀ ਗਈ ਹੈ। ਉਸ ਦੀ ਸੁਣਵਾਈ ਵੀ ਤਿੰਨ ਮਾਰਚ ਨੂੰ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੌੜ ਮੰਡੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਨਰਕ ਦੀ ਜ਼ਿੰਦਗੀ ਜਿਉਣ ਲਈ ਇਹ ਲੋਕ ਮਜਬੂਰ ਹਨ ਅਤੇ ਇੱਥੇ ਸੀਵਰ ਦੀ ਸਮੱਸਿਆ ਲੰਬੇ ਸਮੇਂ ਤੋਂ ਚੱਲ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਜਿੱਥੇ ਬਰਸਾਤ ਵੀ ਨਹੀਂ ਹੈ, ਲੇਕਿਨ ਬਰਸਾਤਾਂ ਨਾਲੋਂ ਵੀ ਇੱਥੇ ਬੁਰਾ ਹਾਲ ਹੋਇਆ ਪਿਆ। ਇਹ ਸੀਵਰ ਦਾ ਗੰਦਾ ਪਾਣੀ ਹੈ ਜੋ ਲੋਕਾਂ ਦੇ ਆਪਣਾ ਦਰਵਾਜ਼ਿਆਂ ਤੇ ਖੜ੍ਹਾ ਹੈ, ਜਿੱਥੇ ਚੰਗੀਆਂ ਸਿਹਤ ਸਹੂਲਤਾਂ ਦੇਣ ਲਈ ਸਰਕਾਰ ਵੱਲੋਂ ਲਗਾਤਾਰ ਇੱਥੇ ਵੱਡੇ ਵੱਡੇ ਨੇ ਜਿਹੜੇ ਆਪਣਾ ਜਿਹੜੇ ਆਪਣਾ ਸਰਕਾਰ ਵੱਲੋਂ ਡਰਾਮੇ ਕੀਤੇ ਜਾ ਰਹੇ ਆ ਕਿ ਅਸੀਂ ਅਸੀਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇ ਰਹੇ ਹਾਂ, ਲੇਕਿਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੌੜ ਮੰਡੀ ਦੀਆਂ ਇਹ ਇਹ ਸਾਰੀਆਂ ਤਸਵੀਰਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਸਕੂਲੀ ਬੱਚਿਆਂ ਨੂੰ ਜਿਹੜੇ ਇਸ ਪਾਣੀ ਦੇ ਵਿੱਚੋਂ ਕਿਵੇਂ ਲੰਘਾਇਆ ਜਾ ਰਿਹਾ, ਦੀਵਾਰਾਂ ਦੇ ਉੱਪਰ ਦੀ ਇਹਨਾਂ ਬੱਚਿਆਂ ਨੂੰ ਖਿੱਚਿਆ ਜਾ ਰਿਹਾ ਅਤੇ ਉਸ ਤੋਂ ਬਾਅਦ ਫਿਰ ਇਹ ਇਹਦੀ ਇਹ ਆਪਦੀ ਇਹ ਆਪਣਾ ਇਹ ਜਿਹੜੀ ਆ ਗਈ ਸਕੂਲ ਵੈਨ, ਉਸਦੇ ਵਿੱਚ ਜਾਂਦੇ ਹਨ। ਪਰਿਵਾਰਕ ਮੈਂਬਰਾਂ ਵੱਲੋਂ ਥੱਲੇ ਤੋਂ ਬੱਚੇ ਨੂੰ ਉੱਪਰ ਫੜਾਇਆ ਜਾਂਦਾ ਅਤੇ ਫਿਰ ਦੂਜੇ ਪਾਸੇ ਪੁਲ ਦੇ ਉੱਪਰ ਜਿਹੜੀ ਇਹ ਇੱਕ ਵੈਨ ਖੜ੍ਹੀ ਹੁੰਦੀ ਹੈ ਅਤੇ ਉਹ ਡਰਾਈਵਰ ਇਸ ਨੂੰ ਉੱਪਰ ਦੀ ਖਿੱਚ ਕੇ ਦੂਜੇ ਪਾਸੇ ਲੈ ਜਾਂਦਾ, ਕਿਉਂਕਿ ਬੱਚੇ ਇਸ ਗੰਦੇ ਪਾਣੀ ਦੇ ਵਿੱਚ ਦੀ ਜਦੋਂ ਲੰਘਦੇ ਹਨ, ਇਹਦੇ ਨਾਲ ਉਹਨਾਂ ਨੂੰ ਕੋਈ ਵੱਡੀ ਬਿਮਾਰੀ ਹੋ ਸਕਦੀ ਹੈ। ਇਸ ਲਈ ਇਹ ਲੋਕ ਮਜਬੂਰ ਹਨ ਇਹ ਆਪਣਾ ਗੰਦੇ ਪਾਣੀ ਦੇ ਵਿੱਚ ਰਹਿਣ ਦੇ ਲਈ। ਸਰਕਾਰ ਵੱਲੋਂ ਇਸ ਦੇ ਵੱਲ ਬਿਲਕੁਲ ਵੀ ਧਿਆਨ ਜਦੋਂ ਨਹੀਂ ਦਿੱਤਾ ਗਿਆ ਤਾਂ ਇੱਕ ਵਿਅਕਤੀ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਉਹ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਅਤੇ ਉਸ ਵੱਲੋਂ ਮਾਨਯੋਗ ਹਾਈ ਹਾਈ ਕੋਰਟ ਦੇ ਵਿੱਚ ਇੱਕ ਯਾਚਕਾ ਵੀ ਜਿਹੜੀ ਉਸ ਵੱਲੋਂ ਦਾਇਰ ਕੀਤੀ ਗਈ ਹੈ ਅਤੇ ਉਸਦੀ ਜਿਹੜੀ ਸੁਣਵਾਈ ਹੈ ਉਹ ਤਿੰਨ ਮਾਰਚ ਨੂੰ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਇਹ ਮੌੜ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਇਹ ਲੋਕ ਮਜਬੂਰ ਹਨ ਅਤੇ ਇੱਥੇ ਸੀਵਰ ਦਾ ਕੋਈ ਹੱਲ ਹੈ ਜਿਹੜਾ ਉਹ ਨਹੀਂ ਹੋ ਰਿਹਾ, ਜਿਸ ਨੂੰ ਲੈ ਕੇ ਇੱਕ ਵਿਅਕਤੀ ਵੱਲੋਂ ਜਿਹੜੀ ਇਹ ਭੁੱਖ ਹੜਤਾਲ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਿੰਨਾ ਚਿਰ ਇਸ ਮਸਲੇ ਦਾ ਹੱਲ ਨਹੀਂ ਹੁੰਦਾ, ਉਨਾ ਚਿਰ ਉਹਨਾਂ ਵੱਲੋਂ ਲਗਾਤਾਰ ਇਹ ਜਿਹੜੀ ਆਪਣਾ ਭੁੱਖ ਹੜਤਾਲ ਹੈ ਉਹ ਜਾਰੀ ਰੱਖੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ, ਅੱਜ ਮੌੜ ਮੰਡੀ ਵਿਖੇ ਭੁੱਖ ਹੜਤਾਲ ਤੋਂ ਤੁਹਾਨੂੰ ਸੰਬੋਧਨ ਕਰ ਰਿਹਾ। ਇਹ ਭੁੱਖ ਹੜਤਾਲ ਮੌੜ ਮੰਡੀ ਦੇ ਵਿੱਚ ਚੱਲ ਰਹੀ ਸੀਵਰੇਜ ਦੀ ਸਮੱਸਿਆ ਤੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਲੰਮੇ ਸਮੇਂ ਤੋਂ ਲੋਕ ਜੋ ਪਰੇਸ਼ਾਨ ਨੇ, ਲੋਕਾਂ ਦਾ ਕਾਰੋਬਾਰ, ਵਿਵਸਾਏ, ਸਿਹਤਾਂ, ਬੱਚਿਆਂ ਦਾ ਸਕੂਲ ਆਉਣਾ ਜਾਣਾ ਟੋਟਲੀ ਹਾਲਟ ਤੇ ਆ ਜਾਂਦਾ ਜਦੋਂ ਬਾਰਿਸ਼ ਹੁੰਦੀ ਹੈ, ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ, ਲੋਕਾਂ ਦੇ ਕਾਰੋਬਾਰ ਦੇ ਉੱਤੇ ਇਸ ਦਾ ਅਸਰ ਪੈ ਰਿਹਾ। ਕਾਫੀ ਇੱਥੇ ਰੋਸ ਪ੍ਰਦਰਸ਼ਨ, ਧਰਨੇ ਪਹਿਲਾਂ ਵੀ ਹੋ ਚੁੱਕੇ ਨੇ। ਮੇਰੇ ਵੱਲੋਂ ਮਾਣਯੋਗ ਹਾਈ ਕੋਰਟ ਦੇ ਵਿੱਚ ਇਸ ਦੇ ਪ੍ਰਤੀ ਇੱਕ ਜਨਹਿਤ ਜਾਚਿਕਾ ਪੀਆਈਐਲ ਵੀ ਪਾਈ ਗਈ ਹੈ, ਜਿਸ ਦੇ ਉੱਤੇ ਆਲਰੇਡੀ ਪੰਜਾਬ ਸਰਕਾਰ ਨੂੰ ਤੇ ਵੱਖ-ਵੱਖ ਮਹਿਕਮਿਆਂ ਨੂੰ ਨੋਟਿਸ ਹੋ ਚੁੱਕਾ ਹੈ, ਪਰ ਮੈਨੂੰ ਉਸ ਦੇ ਵਿੱਚ ਕੋਈ ਵੀ ਸਰਕਾਰ ਵੱਲੋਂ ਠੋਸ ਜਵਾਬ ਨਾ ਤੇ ਅਦਾਲਤ ਵਿੱਚ, ਨਾ ਸਾਡੇ ਨਿੱਜੀ ਤੌਰ ਤੇ ਅਜੇ ਤੱਕ ਮਿਲਿਆ। ਉਸ ਨੀਂਦ ਤੋਂ ਉਹਨਾਂ ਨੂੰ ਜਗਾਉਣ ਲਈ ਇਹ ਭੁੱਖ ਹੜਤਾਲ ਮੌੜ ਮੰਡੀ ਦੇ ਵਿੱਚ ਲੋਕਾਂ ਦੇ ਸਹਿਯੋਗ ਨਾਲ ਆਰੰਭੀ ਗਈ ਹੈ।
ਤੇ ਅੱਗੇ ਸੁਣਵਾਈ ਕਿੰਨੀ ਤਰੀਕ ਨੂੰ ਹੋਣੀ ਹੈ?
ਜਿਹੜੀ ਅਗਲੀ ਤਰੀਕ ਮਾਣਯੋਗ ਹਾਈ ਕੋਰਟ ਦੇ ਵਿੱਚ ਨਿਰਧਾਰਿਤ ਹੋਈ ਹੈ, ਉਹ ਦਿਨ ਸੋਮਵਾਰ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਨਿਰਧਾਰਿਤ ਹੋਈ ਹੈ, ਜਿਸ ਦੇ ਵਿੱਚ ਮੁਕਤਸਰ ਜ਼ਿਲ੍ਹੇ ਤੇ ਬਠਿੰਡਾ ਜ਼ਿਲ੍ਹੇ ਦੇ ਮੌੜ ਮੰਡੀ ਹਲਕੇ ਦੀਆਂ ਦੋਨੋਂ ਪਟੀਸ਼ਨਾਂ ਕਲੱਬ ਕਰਕੇ ਚੀਫ ਜਸਟਿਸ ਦੀ ਕੋਰਟ ਵਿੱਚ ਲੱਗਣੀ ਹੈ।
ਇਹ ਜਿਹੜੀ ਅ, ਮੁਕਤਸਰ ਦੇ ਜਿਹੜੇ ਕਸ- ਅ, ਸੀਗੀ, ਉਹ ਕ- ਕਿਹਨਾਂ ਵੱਲੋਂ ਕਲੱਬ ਕਰਵਾਈ ਗਈ ਹੈ ਜਾਂ ਉਹਨਾਂ ਤੋਂ ਉਧਰੋਂ ਕਿਹਦੇ ਵੱਲੋਂ ਪਾਈ ਗਈ ਹੈ?
ਮੁਕਤਸਰ ਮੁਕਤਸਰ ਦੀ ਜਿਹੜੀ ਪਟੀਸ਼ਨ ਹੈ, ਸੀਵਰੇਜ ਦੇ ਸੰਬੰਧੀ ਹੈ, ਸਿਮਿਲਰ ਇਸ਼ੂ ਦੇ ਉੱਤੇ ਹੈ। ਉਹ ਜਿਹੜੇ ਸਾਡੇ ਲੋਕ ਸਭਾ ਦੇ ਐਮਪੀ ਨੇ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਦਾਖਲ ਕੀਤੀ ਗਈ ਹੈ।
ਕਿੰਨੇ ਸਮੇਂ ਦੇ ਲਈ ਹੰਗਰ ਸਟ੍ਰਾਈਕ ਤੁਹਾਨੂੰ ਲੱਗਦਾ ਕਿ ਤੁਸੀਂ ਅ, ਇਸ ਮਸਲੇ ਨੂੰ ਹੱਲ ਕਰਵਾ ਪਾਓਗੇ, ਕਿਉਂਕਿ ਕੋਰਟ ਦੇ ਮੈਟਰ ਬੜੇ ਲੰਬੇ ਹੁੰਦੇ ਨੇ?
ਮੈਂ ਅਸੀਂ ਸਾਡੀ ਹੰਗਰ ਸਟ੍ਰਾਈਕ ਹੈਗੀ ਹੈ ਵੀ ਸਰਕਾਰ ਇਹਨੂੰ ਸੀਰੀਅਸ ਲਵੇ ਮਸਲੇ ਨੂੰ, ਸਰਕਾਰ ਦਾ ਧਿਆਨ ਇਸ ਪਾਸੇ ਪਵਾਇਆ ਜਾਵੇ ਤੇ ਲਿਖਤੀ ਰੂਪ ਵਿੱਚ ਸਾਨੂੰ ਕੋਈ ਨਾ ਕੋਈ ਐਸਾ ਆਸ਼ਵਾਸਨ ਮਿਲੇ ਜਿਹਦੇ ਵਿੱਚ ਅਸੀਂ ਉਹਦੇ ਤੇ ਯਕੀਨ ਕਰ ਸਕੀਏ, ਕਿਉਂਕਿ ਜਿਹੜੇ ਇਹਨਾਂ ਦੇ ਜਵਾਬੀ ਗੱਲਾਂ ਨੇ ਉਹਨਾਂ ਦੇ ਤੋਂ ਹੁਣ ਲੋਕਾਂ ਦਾ ਤੇ ਸਾਡਾ ਵਿਸ਼ਵਾਸ ਉੱਠ ਚੁੱਕਿਆ। ਉਹ now it is up to the government, ਉਹ ਕਿੰਨੇ ਦੇਰ ਦੇ ਵਿੱਚ ਰਿਪਲਾਈ ਦਿੰਦੇ ਆ। ਜਿੰਨੀ ਦੇਰ ਉਹਨਾਂ ਦਾ ਕੋਈ ਠੋਸ ਲਿਖਤੀ ਜਵਾਬ ਨਹੀਂ ਆਂਦਾ, ਉਨੀ ਦੇਰ ਇਹ ਹੰਗਰ ਸਟ੍ਰਾਈਕ ਕੰਟੀਨਿਊ ਕਰੂਗੀ।
ਤੁਸੀਂ ਇੰਨੇ ਸਮੇਂ ਤੋਂ ਲੰਬੀ ਲੜਾਈ ਲੜ ਰਹੇ ਹੋ, ਪਰ ਲੱਗਦਾ ਤੁਹਾਨੂੰ ਕੀ ਉਮੀਦ ਲੱਗਦੀ ਹੈ ਕਿ ਇਸ ਤਰੀਕੇ ਦੇ ਨਾਲ ਤੁਹਾਡਾ ਹੱਲ ਮਸਲਾ ਹੱਲ ਹੋਏਗਾ?
ਮਹਾਰਾਜ ਦੀ ਕਿਰਪਾ ਨਾਲ ਜੀ ਅੱਜ ਤੱਕ ਜਿੱਥੇ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਨੇ ਸਾਥ ਦਿੱਤਾ, ਉਹਦੇ ਉੱਤੇ ਫਤਿਹ ਹੀ ਹੋਈ ਹੈ, ਕਿਉਂਕਿ ਇਹ ਕੋਈ ਮੇਰਾ ਨਿੱਜੀ ਮਸਲਾ ਤੇ ਹੈ ਨਹੀਂ, ਲੋਕਾਂ ਦਾ ਸਮਾਜ ਤੇ ਕਲਿਆਣ ਦਾ ਮਸਲਾ ਹੈਗਾ। ਤੇ ਮੈਨੂੰ ਪੂਰਨ ਉਮੀਦ ਹੈ ਮਾਣਯੋਗ ਕੋਰਟ ਦੇ ਉੱਤੇ ਵੀ ਤੇ ਪਬਲਿਕ ਦੇ ਜਿਹੜਾ ਹੈਗਾ ਜਨਬਲ ਦੇ ਉੱਤੇ ਵੀ ਅਸੀਂ ਇਹਦੇ ਵਿੱਚ ਜਿਹੜਾ ਇਸ ਮਸਲੇ ਨੂੰ ਹੱਲ ਕਰ ਲਵਾਂਗੇ।
ਹੂੰ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਬਲਵੀਰ ਹੈ ਜੀ।
ਇੱਧਰ ਮੁੰਡੇ ਨੂੰ।
ਬਲਵੀਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮਾਨਸਾ ਕਲਾਂ ਦਾ ਜੀ।
ਅੱਛਾ, ਤੁਸੀਂ ਇੱਥੇ ਮੌੜ ਦੇ ਵਿੱਚ ਆਏ ਹੋ, ਅ, ਹ- ਹਰ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ?
ਅਸੀਂ ਇਸੇ ਕਾਰਨ ਹੀ ਭੁੱਖ ਹੜਤਾਲ 'ਚ ਹੋਏ ਹਾਂ ਜੀ। ਇੱਥੇ ਵੈਨ ਲੈ ਕੇ ਆਉਣਾ, ਦਿੱਕਤ ਬਹੁਤ ਆਉਂਦੀ ਹੈ ਸਾਨੂੰ ਜੀ। ਲੱਖ ਲੱਖ ਪਾਣੀ ਖੜ੍ਹ ਜਾਂਦਾ ਜੀ, ਬੱਚਿਆਂ ਦੇ ਲੀੜਿਆਂ ਦਾ ਬੁਰਾ ਹਾਲ ਹੋ ਜਾਂਦਾ, ਬੱਚਿਆਂ ਦੇ ਬੈਗ ਭਿੱਜ ਜਾਂਦੇ ਜੀ।
ਹੂੰ
ਬਹੁਤ ਸਾਨੂੰ ਦਿੱਕਤ ਆਉਂਦੀ ਹੈ ਜੀ ਵੈਨ ਚਲਾਉਂਦੇ ਨੂੰ, ਇੱਥੇ ਪਾਣੀ 'ਚ ਖੜ੍ਹ ਜਾਂਦੇ ਆ ਕੇ ਜੀ।
ਤੇ ਜਦੋਂ ਬਰਸਾਤ ਆਉਂਦੀ ਹੋਣੀ ਹੈ ਕਿਤੇ ਫਿਰ ਕਿਸ ਤਰੀਕੇ ਨਾਲ ਹਾਲਾਤ ਹੈ?
ਹਾਂਜੀ, ਉਦੋਂ ਬਹੁਤ ਦਿੱਕਤ ਆਉਂਦੀ ਹੈ ਜਿੰਨੀ ਵੀ ਕਹਿ ਦਈਏ ਸਾਨੂੰ।
ਬਰਸਾਤ ਤੋਂ ਬਿਨਾਂ ਤਾਂ ਪਹਿਲਾਂ ਹੀ ਹਾਲਾਤ ਇਦਾਂ ਦੇ ਨੇ,
ਉਹ ਵੀ ਬਹੁਤ ਬੁਰਾ ਹਾਲ ਹੋ ਜਾਂਦਾ ਜੀ, ਇੱਥੇ ਪਾਣੀ ਜਾਂਦੇ ਨਹੀਂ ਕਿਸੇ ਪਾਸੇ ਜੀ।
ਕੋਈ ਹਾਦਸੇ ਵੀ ਵਾਪਰਦੇ ਨੇ ਫਿਰ।
ਹਾਂਜੀ, ਵਾਧੂ ਹੱਸਦੇ, ਮੋਟਰਸਾਈਕਲ ਕਾਰਾਂ ਡੁੱਬ ਜਾਂਦੀਆਂ ਸਾਰੀਆਂ, ਮਸ਼ੀਨਰੀ ਸਾਡੀ ਡੁੱਬ ਜਾਂਦੀ ਵੈਨਾਂ ਵਿੱਚ ਪਾਣੀ ਵੜ ਜਾਂਦਾ ਵੈਨਾਂ ਦੇ।
ਹੂੰ ਤੇ ਫਿਰ ਇਸ ਦੇ ਲਈ ਪ੍ਰਸ਼ਾਸਨ ਕਿਉਂ ਨਹੀਂ ਸੁਣਵਾਈ ਕਰ ਰਿਹਾ?
ਪਤਾ ਨਹੀਂ ਕੀ ਕਾਰਨ ਕਿਉਂ ਨਹੀਂ ਕਰ ਰਿਹਾ ਜੀ। ਬਹੁਤ ਦੁਖੀ ਹੈ ਜੀ। ਪੁਲ ਥੱਲੇ ਬੁਰਾ ਹਾਲ ਅੱਗੇ ਜਾ ਕੇ ਵੀ ਸਾਡਾ, ਉੱਥੇ ਬੈਨਾਂ ਡੁੱਬ ਜਾਂਦੇ ਜਾ ਕੇ, ਮੁਸ਼ਕ ਮਾਰਦਾ ਸਾਨੂੰ, ਬੜਦੋ ਮਾਰਦੇ ਆ ਜੀ।
ਹੂੰ ਹੂੰ ਇੰਨਾ ਟੈਕਸ ਪੇ ਕਰਦੇ ਨੇ ਮੌੜ ਮੰਡੀ ਦੇ ਲੋਕ ਤੇ ਇੰਨੇ
ਬਹੁਤ ਜੀ ਇੱਥੇ ਹੜਤਾਲਾਂ ਹੜਤੂਲਾਂ ਕਰੀ ਜਾਂਦੇ, ਕੋਈ ਸੁਣਾਈ ਨਹੀਂ ਹੋ ਰਹੀ ਜੀ ਇਹਨਾਂ ਦੀ ਕਿਸੇ ਕਿਸਮ ਦੀ।
ਹੂੰ ਕੀ ਲੱਗਦਾ ਹੈਗਾ ਵੀ ਹੁਣ ਇਸ ਤੋਂ ਬਾਅਦ ਵੀ ਮਨਿੰਦਰ ਸਿੰਘ ਸੇਖੋਂ ਜਿਵੇਂ ਸਟ੍ਰਾਈਕ ਤੇ ਬੈਠੇ ਨੇ?
ਹਾਂਜੀ ਹਾਂਜੀ, ਹੁਣ ਉਮੀਦ ਹੈਗੀ ਸਾਨੂੰ ਵੀ ਕੋਈ ਨਾ ਕੋਈ ਲੈ ਡਿੱਗਾਂਗੇ।
ਮੰਡੀ ਦਾ ਵਸਨੀਕ ਹਾਂ ਜੀ, ਬੱਸ ਸਟੈਂਡ ਕੋਲ ਮੇਰਾ ਮਕਾਨ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੁਸ਼ਪ ਕੁਮਾਰ ਹੈ ਜੀ।
ਹੂੰ
ਅਤੇ ਸਾਡੇ ਬਹੁਤ ਹੀ ਲੰਮੇ ਸਮੇਂ ਤੋਂ ਜਿਹੜਾ ਵਾਟਰ ਬੱਸ ਦਾ ਪਾਣੀ ਆ, ਉਹ ਕਾਲਾ ਪਾਣੀ ਆ ਰਿਹਾ, ਸੀਵਰੇਜ ਦਾ ਬੁਰਾ ਹਾਲ ਹੈ ਪਾਣੀ ਦਾ ਜੀ।
ਹੂੰ
ਅਤੇ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਪਰ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਹੁਣ ਸਾਨੂੰ ਉਮੀਦ ਹੈ ਕਿ ਜਿਹੜਾ ਸਾਡਾ ਪਾਣੀ ਵਾਟਰ ਬੱਸ ਦਾ ਗੰਦਾ ਪਾਣੀ ਆ ਰਿਹਾ ਹੈ, ਉਹ ਪੀਣ ਯੋਗ ਨਹੀਂ ਹੈਗਾ।
ਹੂੰ
ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸੇਖੋਂ ਸਾਹਿਬ ਨਾਲ ਅਸੀਂ ਖੜ੍ਹੇ ਹਾਂ ਵੀ ਸਾਡੇ ਪਾਣੀ ਜਿਹੜਾ ਸਾਫ਼ ਪਾਣੀ ਦਾ ਸਾਡੀ ਸਮੱਸਿਆ ਹੱਲ ਕੀਤੀ ਜਾਵੇ।
ਹੂੰ ਤੇ ਗੰਦੇ ਪਾਣੀ ਦੇ ਨਿਕਾਸੀ ਦੀ ਵੀ ਸਮੱਸਿਆ ਹੋਣੀ ਆ?
ਸਾਡੇ ਗੰਦੇ ਪਾਣੀ ਦਾ ਤੁਹਾਨੂੰ ਪਤਾ ਹੀ ਸ਼ਹਿਰ ਦਾ ਕੀ ਹਾਲ ਹੈ ਜੀ।
ਹੂੰ
ਇਹ ਸ਼ਹਿਰ ਕਰਕੇ ਸਾਰੇ ਸਾਰਾ ਸਿਸਟਮ ਬਲਾਂਕਿ ਵਪਾਰ ਵੀ ਠੱਪ ਹੋ ਚੁੱਕਿਆ ਕਿ ਬਾਹਰੋਂ ਜਿਹੜੇ ਗਾਹਕ ਹੈ ਉਹ ਮੌੜ ਮੰਡੀ ਆਉਣ ਦੀ ਬਜਾਏ ਮਾਨਸਾ, ਤਲਵੰਡੀ ਸਾਬੋ ਜਾਣ ਲੱਗ ਗਏ ਜੀ।
ਹੂੰ ਹੂੰ
ਸ਼ੇਖਪੁਰੇ ਦਾ ਗਾਹਕ, ਸੰਦੋਆ ਗਾਹਕ ਮੌੜ ਦੀ ਬਜਾਏ ਗੰਦੇ ਕੰਮ ਪਾਣੀ ਕਰਕੇ ਉਹ ਬ ਤਲਵੰਡੀ ਵਗੈਰਾ ਜਾਣ ਲੱਗ ਗਏ।
ਹੂੰ ਹੂੰ
ਜਿਹੜਾ ਮੌੜ ਦਾ ਬਿਜ਼ਨਸ ਸੀਗਾ, ਉਹ ਵੀ ਇੱਥੇ ਫਰਕ ਪੈ ਗਿਆ ਬਹੁਤ ਤਕੜਾ ਜੀ, ਕਿਉਂਕਿ ਗੰਦੇ ਪਾਣੀ ਹੋਣ ਕਰਕੇ, ਕਿਸੇ ਨਿਕਾਸੀ ਨਾ ਹੋਣ ਕਰਕੇ ਜਿਹੜਾ ਗਾਹਕ ਹੈ, ਪੇਂਡੂ ਗਾਹਕ ਹੈ, ਉਹ ਮੌੜ ਮੰਡੀ ਦੀ ਬਜਾਏ ਹੋਰ ਪਿੰਡਾਂ 'ਚ ਮੰਨ ਲਓ ਮੰਡੀ ਜਾਣ ਲੱਗ ਗਿਆ ਜੀ।
ਹੂੰ ਹੂੰ ਹੂੰ
ਇਹਦਾ ਬਿਜ਼ਨਸ 'ਤੇ ਵੀ ਬਹੁਤ ਠੱਪ ਅਸਰ ਪਿਆ ਜੀ ਬਹੁਤ।
ਹੂੰ ਤੇ ਫਿਰ ਹੁਣ ਕੀ ਲੱਗਦਾ ਤੁਹਾਨੂੰ ਕਿ ਵੀ ਮਨਿੰਦਰ ਸਿੰਘ ਸੇਖੋਂ ਦੇ ਵੱਲੋਂ ਜੋ ਹੰਗਰ ਸਟ੍ਰਾਈਕ ਬੈਠੇ ਨੇ?
ਇਸ ਤਰ੍ਹਾਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ, ਬੈਠੇ ਹਾਂ ਧਰਨੇ 'ਤੇ ਜੀ, ਵੀ ਇਹ ਮੰਡੀ ਦਾ ਮਸਲਾ ਜੀ, ਇਹ ਸਾਡਾ ਪਰਸਨਲ ਮਸਲਾ ਤਾਂ ਹੈ ਨਹੀਂ, ਵੀ ਸਾਰਿਆਂ ਦਾ ਮਸਲਾ ਜੀ, ਇਹ ਹੱਲ ਹੋਣਾ ਚਾਹੀਦਾ, ਸਾਫ਼ ਪਾਣੀ ਮਿਲਣਾ ਚਾਹੀਦਾ ਜੀ, ਸਫਾਈ ਹੋਣੀ ਚਾਹੀਦੀ ਹੈ ਜੀ।
ਹੂੰ ਹੂੰ।